13 ਫਰਵਰੀ ਨੂੰ ਵੱਡਾ ਪੰਜਾਬ ਦੇ ਵਿੱਚੋਂ 18 ਉੱਤਰੀ ਭਾਰਤ ਦੀਆਂ ਜਥੇਬੰਦੀਆਂ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਨੂੰ ਕੂਚ ਕੀਤਾ ਜਾਊਗਾ। ਸਰਕਾਰ ਮੁਰਦਾਬਾਦ, ਕਿਉਂਕਿ ਇਹ ਸਰਕਾਰਾਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ, ਚਾਹੇ ਸਟੇਟ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੈਨੂੰ ਤਾਂ ਇਹੋ ਲੱਗਦਾ ਵੀ ਹੁਣ ਸੈਂਟਰ ਸਰਕਾਰ ਕਾਲੇ ਕਾਨੂੰਨ ਬਣਾਊਗੀ, ਚਿੱਟਾ ਕਾਨੂੰਨ ਤਾਂ ਸਰਕਾਰਾਂ ਦੇ ਵੱਸ ਦੀ ਗੱਲ ਹੈ ਨਹੀਂ। ਸ਼ੇਰੇ ਪੰਜਾਬ ਜਿੰਦਾਬਾਦ।
ਅੱਜ ਬਰਨਾਲੇ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। 18 ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਨੁਮਾਇੰਦੇ ਨੇ, ਉਹਨਾਂ ਵੱਲੋਂ ਉੱਥੇ ਜਿਹੜੇ ਵਿਚਾਰ ਆ ਉਹ ਰੱਖੇ ਜਾਣੇ ਨੇ। ਸਰਕਾਰਾਂ ਵੱਲੋਂ ਜਿਹੜੇ ਵਾਅਦਾ ਖਿਲਾਫੀ ਕੀਤੀ ਆ, ਉਸ ਦੇ ਖਿਲਾਫ ਜਿਹੜੀ ਆਵਾਜ਼ ਆ ਜਿਹੜੀ ਮੁੜ ਤੋਂ ਜਿਹੜੀ ਚੁੱਕੀ ਜਾ ਰਹੀ ਆ। ਅੱਜ ਮੋਗੇ ਤੋਂ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਜਿਹੜੀ ਮਹਾਂ ਪੰਚਾਇਤ ਵਿੱਚ ਜਾ ਰਹੀ ਹੈ। ਸਾਡੇ ਨਾਲ ਸੂਬਾ ਪ੍ਰਧਾਨ ਨੇ, ਗੱਲਬਾਤ ਕਰਾਂਗੇ। ਸਰ, ਅੱਜ ਫਿਰ ਤੋਂ ਜਿਹੜਾ ਕਿਸਾਨਾਂ ਨੂੰ ਇਕੱਠੇ ਹੋਣ ਦੀ ਲੋੜ ਪਈ ਆ, ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਆ, ਕਮੀਆਂ ਕਿੱਥੇ ਰਹਿ ਗਈਆਂ ਸਰਕਾਰਾਂ ਦੀਆਂ, ਕਿਉਂ ਨਹੀਂ ਮੰਗਾਂ ਪੂਰੀਆਂ ਹੋਈਆਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਰਕਾਰਾਂ ਜਦੋਂ ਬਾਜ਼ਾਰ ਦੇ ਵਿੱਚ ਆਉਣਾ ਹੁੰਦਾ ਉਦੋਂ ਬਹੁਤ ਸੱਚੇ ਝੂਠੇ ਵਾਅਦੇ ਕਰ ਲੈਂਦੀਆਂ ਤੇ ਪ੍ਰੋਪਰ ਸਰਕਾਰਾਂ ਖਰੀਆਂ ਨਹੀਂ ਉਤਰਦੀਆਂ। ਜਿਵੇਂ ਅੱਜ ਬਰਨਾਲਾ ਦੇ ਵਿੱਚ ਵੱਡੀ ਕਿਸਾਨ ਮਹਾਂ ਪੰਚਾਇਤ ਹੋਣ ਜਾ ਰਹੀ ਆ, ਤਾਂ ਉਹਦੇ ਵਿੱਚ ਅੱਜ ਮਨਪ੍ਰੀਤ ਸਿੰਘ ਗਿੱਲ ਨੇ, ਜਿਹੜੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਮੀਤ ਪ੍ਰਧਾਨ ਨੇ, ਇਹਨਾਂ ਦੀ ਅਗਵਾਈ 'ਚ ਅੱਜ ਵੱਡਾ ਜਥਾ ਬੱਸਾਂ ਲੈ ਕੇ, ਕਾਰਾਂ ਲੈ ਕੇ ਅਸੀਂ ਚੱਲੇ ਹਾਂ ਬਰਨਾਲੇ ਦੇ ਵਿੱਚ। ਸੋ ਕਹਿਣ ਤੋਂ ਭਾਵ ਜਿਵੇਂ ਕਾਨੂੰਨ ਬਣਨਾ ਸੀ MSP ਤੇ, ਉਹ ਕਾਨੂੰਨ ਨਹੀਂ ਵਾਅਦਾ ਕਰਕੇ ਮੋਦੀ ਸਰਕਾਰ ਮੁੱਕਰੀ ਆ। ਔਰ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਤੇ ਗੱਲ ਚੱਲਦੀ ਆ ਵੀ ਸਵਾਮੀਨਾਥਨ ਰਿਪੋਰਟ ਤੇ ਹਰ ਫਸਲ ਦਾ ਮੁੱਲ ਤੈਅ ਕਰਕੇ ਹੋਣਾ ਚਾਹੀਦਾ, ਉਹ ਤੇ ਮੁੱਲ ਮਿਲਣਾ ਚਾਹੀਦਾ। ਦੂਜਾ ਜਿਹੜਾ 2020 ਐਕਟ, ਬਿਜਲੀ ਐਕਟ ਸੀਗਾ, ਉਹ ਮੰਨੀ ਸੀ ਸਰਕਾਰ ਉਸ ਵੇਲੇ ਮੋਰਚੇ ਵੇਲੇ ਵੀ ਅਸੀਂ ਨਹੀਂ ਲਾਗੂ ਕਰਾਂਗੇ, ਉਹ ਵੀ ਉਹਨਾਂ ਨੇ ਲਾਗੂ ਕਰਤਾ, ਜਿਹਦੇ ਵਿੱਚੋਂ ਆ ਪੰਜਾਬ ਦੇ ਵਿੱਚ ਵੀ ਜਿਹੜੀਆਂ ਚਿੱਪ ਵਾਲੇ ਮੀਟਰ ਲੱਗਦੇ ਆ, ਜਿਹਦਾ ਪੰਜਾਬ ਸਰਕਾਰ ਪੂਰਾ ਸਾਥ ਦੇ ਰਹੀ ਆ। ਕਿਹੜੀ ਕਿਹੜੀ ਮੰਗ ਦੀ ਗੱਲ ਕਰ ਲਈਏ, ਜਿਵੇਂ ਪਿਛਲੇ ਦਿਨਾਂ ਵਿੱਚ ਇੱਕ ਕਣਕ ਤੇ ਇੰਪੋਰਟ ਡਿਊਟੀ ਘਟਾ ਰਹੇ ਆ, ਬਾਹਰਲੀ ਕੰਟਰੀਆਂ ਦੀ ਕਣਕ ਆਊਗੀ ਤਾਂ ਪੰਜਾਬ ਦੀ ਕਣਕ ਕਿਸੇ ਨੇ ਪੁੱਛਣੀ ਨਹੀਂ ਆ। 14 ਫਰਵਰੀ ਦਾ ਟਾਈਮ ਆ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਵੱਲੋਂ ਅੱਜ ਵੱਡੀ ਕਿਸਾਨ ਮਹਾਪੰਚਾਇਤ ਬਰਨਾਲੇ ਵਿੱਚ ਕਰਾ ਰਹੇ ਆ। ਔਰ 13 ਫਰਵਰੀ ਨੂੰ ਜਿਹੜੀਆਂ ਪੁਰਾਣੀਆਂ ਰਹਿੰਦੀਆਂ ਮੰਗਾਂ, ਜਿਵੇਂ ਬਹੁਤ ਕਿਸਾਨਾਂ ਨੂੰ ਅਜੇ ਮੁਆਵਜ਼ੇ ਨਹੀਂ ਮਿਲੇ ਜਿਹੜੇ ਕਿਸਾਨ ਸ਼ਹੀਦ ਹੋਏ ਸੀ, ਔਰ ਬਹੁਤ ਸਾਰਿਆਂ ਨੂੰ ਅਜੇ ਨੌਕਰੀਆਂ ਨਹੀਂ ਮਿਲੀਆਂ, ਉਹਦੇ ਸਬੰਧ ਵਿੱਚ ਜਿਹੜੇ ਵਾਅਦੇ ਕੀਤੇ ਸੀਗੇ, ਉਹਦੇ 13 ਫਰਵਰੀ ਨੂੰ ਵੱਡਾ ਪੰਜਾਬ ਦੇ ਵਿੱਚੋਂ 18 ਉੱਤਰੀ ਭਾਰਤ ਦੀਆਂ ਜਥੇਬੰਦੀਆਂ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਨੂੰ ਕੂਚ ਕੀਤਾ ਜਾਊਗਾ।
ਕਿਉਂਕਿ ਇਹ ਸਰਕਾਰਾਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ, ਚਾਹੇ ਸਟੇਟ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ। ਇਸ ਕਰਕੇ ਲੋਕਾਂ ਨੂੰ ਦੁਬਾਰਾ ਫੇਰ ਉੱਠਣਾ ਪਿਆ ਕਿ ਅੱਜ ਲੋਕ ਲੁੱਟੇ ਲੁੱਟੇ ਮਹਿਸੂਸ ਕਰਦੇ ਆ ਵੀ ਜਿਹੜੀਆਂ ਸਰਕਾਰਾਂ ਨੇ ਸਾਡੇ ਨਾਲ ਉਸ ਟਾਈਮ ਵਾਅਦੇ ਕੀਤੇ ਸੀ, ਕਾਲੇ ਕਾਨੂੰਨ ਤਾਂ ਲਾਗੂ ਮਤਲਬ ਰੱਦ ਕਰਤੇ, ਪਰ ਹੋਰ ਕਾਲੇ ਕਾਨੂੰਨ ਬਹੁਤ ਬਣਦੇ ਆ। ਜਿਵੇਂ ਆਹ ਇੱਕ ਕਾਲਾ ਕਾਨੂੰਨ ਡਰਾਈਵਰਾਂ ਤੇ ਬਣਿਆ, ਡਰਾਈਵਰ ਤਾਂ ਕੋਈ ਵੀ ਆ, ਕੋਈ ਟਰੈਕਟਰ ਚਲਾਉਂਦਾ, ਕੋਈ ਕਾਰ ਚਲਾਉਂਦਾ, ਤੇ ਆ ਦੂਜੇ ਜਿਹੜੇ ਟਰੱਕਾਂ ਵਾਲੇ ਵਿਚਾਰੇ 10-10 ਹਜ਼ਾਰ ਰੁਪਈਆ ਤਨਖਾਹ। ਕਾਨੂੰਨ ਇਹੋ ਜਿਹੇ ਪਤਾ ਨਹੀਂ ਕਿਉਂ ਮੈਨੂੰ ਤਾਂ ਇਹੋ ਲੱਗਦਾ ਵੀ ਹੁਣ ਸੈਂਟਰ ਸਰਕਾਰ ਕਾਲੇ ਕਾਨੂੰਨ ਬਣਾਊਗੀ, ਚਿੱਟਾ ਕਾਨੂੰਨ ਤਾਂ ਸਰਕਾਰਾਂ ਦੇ ਵੱਸ ਦੀ ਗੱਲ ਹੈ ਨਹੀਂ, ਕਿਉਂਕਿ ਸਰਕਾਰਾਂ ਲੋਕ ਪੱਖੀ ਨਹੀਂ, ਸਰਕਾਰਾਂ ਸਿਰਫ ਆਪਣੀ ਪਬਲਿਕ ਸਿਟੀ ਸੋਸ਼ਲ ਮੀਡੀਆ ਰਾਹੀਂ, ਜਿੱਥੇ ਸੋਸ਼ਲ ਮੀਡੀਆ ਤੇ ਵੀ ਵੱਡਾ ਸੈਂਟਰ ਸਰਕਾਰ ਨੇ ਦਬਾਅ ਬਣਾਇਆ ਸੀ, ਜਿਵੇਂ ਕਹਿ ਲਈਏ ਆਪਾਂ ਬਈ ਗੋਦੀ ਮੀਡੀਆ ਕਹਿੰਦੇ, ਤੇ ਅੱਜ ਪੰਜਾਬ ਸਰਕਾਰ ਵੀ ਸ਼ਾਇਦ ਮੋਦੀ ਸਰਕਾਰ ਤੋਂ ਅੱਗੇ ਲੰਘ ਚੁੱਕੀ ਆ। ਇਹਨਾਂ ਨੇ ਵੀ ਬੜਾ ਮਤਲਬ ਜੇ ਕੋਈ ਸੱਚੀ ਗੱਲ ਦਿਖਾਉਂਦਾ ਉਹਦੇ ਕਿਤੇ ਨਾ ਕਿਤੇ ਚੈਨਲ ਬੰਦ ਵੀ ਕੀਤੇ ਜਾਂਦੇ ਆ ਜਾਂ ਉਹਨਾਂ ਨੂੰ ਅੰਡਰ ਪ੍ਰੈਸ਼ਰ ਕੀਤਾ ਜਾਂਦਾ।
ਪ੍ਰਧਾਨ ਜੀ, ਗੱਲ ਤੁਸੀਂ ਮੀਡੀਆ ਤੇ ਵੀ ਕਹੀ ਹੈ, ਲੱਗਦਾ ਕਿ ਮੀਡੀਆ ਨੂੰ ਦਬਾ ਕੇ ਜਾਂ ਮੀਡੀਆ ਨੂੰ ਆਪਣੇ ਵੱਲ ਕਰਕੇ ਸਰਕਾਰਾਂ ਕਾਮਯਾਬ ਹੋ ਸਕਦੀਆਂ?
ਦੇਖੋ, ਸੱਚ ਕਦੇ ਲੁਕਿਆ ਨਹੀਂ ਰਹਿੰਦਾ, ਸੱਚ ਕਮਰਿਆਂ ਵਿੱਚ ਵੀ ਬੋਲਦਾ। ਕਿਹਦੀ ਕਿਹਦੀ ਆਵਾਜ਼ ਸਰਕਾਰਾਂ ਬੰਦ ਕਰ ਲੈਣਗੀਆਂ, ਪਰ ਮੈਂ ਇੱਥੇ ਚੈਨਲ ਵਾਲੇ ਵੀਰਾਂ ਨੂੰ ਕਹਿਣਾ ਯਾਰ, ਇਨਸਾਨੀਅਤ ਬਹੁਤ ਵੱਡੀ ਚੀਜ਼ ਆ। ਠੀਕ ਆ, ਆਪਾਂ ਨੇ ਕੰਮ ਕਰਨਾ, ਕਿਰਤ ਕਰਨੀ ਆ। ਅੱਜ ਅਸੀਂ ਕਿਰਤ ਦੀ ਲੜਾਈ ਲੜ ਰਹੇ ਆ, ਮਤਲਬ ਜਿਹੜੀ ਰੋਜੀ ਰੋਟੀ ਆ ਅਸੀਂ ਕਿਸਾਨ ਮਜ਼ਦੂਰ ਦੀ ਆ, ਖੇਤੀਬਾੜੀ, ਫਸਲਾਂ ਲਈ, ਨਸਲਾਂ ਲਈ, ਹਰ ਗੱਲ, ਕਿਉਂਕਿ ਮੀਡੀਆ ਜਿਹੜਾ ਚੌਥਾ ਥੰਮ ਹੈਗਾ, ਅੱਜ ਮੀਡੀਆ ਹੀ ਨਹੀਂ ਸੱਚ ਦਿਖਾਊਗਾ ਫਿਰ ਸੱਚੀ ਗੱਲ ਕੌਣ ਦਿਖਾਊਗਾ? ਐਦਾਂ ਤਾਂ ਮੇਰੇ ਖਿਆਲ 'ਚ ਇਹ ਸਿਆਸੀ ਲੋਕ ਨੇ ਬਿਲਕੁਲ ਸਟੇਟ ਨੂੰ ਖਤਮ ਕਰ ਦੇਣਗੇ। ਮੀਡੀਆ ਨੂੰ ਅੱਗੇ ਆਉਣਾ ਚਾਹੀਦਾ। ਪਰ ਮੈਂ ਸਰਕਾਰ ਨੂੰ ਵੀ ਨਸੀਹਤ ਦਿੰਦਾ, ਕਿਹਦੀ ਕਿਹਦੀ ਆਵਾਜ਼ ਬੰਦ ਕਰ ਲਓਗੇ? ਜਿੰਨਾ ਤੁਸੀਂ ਮੀਡੀਆ ਨੂੰ ਦਬਾਓਗੇ ਤਾਂ ਪੰਜਾਬ ਦੇ ਲੋਕ ਨਿਖਰ ਕੇ ਅੱਗੇ ਆਉਣਗੇ ਤੇ ਮਤਲਬ ਜਿਹੜੇ ਹੱਕ ਦੀ ਆਪਣੀ ਗੱਲ ਕਰਨਗੇ। ਅੱਜ ਪੰਜਾਬ ਸਰਕਾਰ ਤਾਂ ਮੋਦੀ ਸਰਕਾਰ ਤੋਂ ਵੀ ਅੱਗੇ ਲੰਘ ਚੁੱਕੀ ਆ। ਜੇ ਕੋਈ ਸੱਚੀ ਗੱਲ ਕਰਦਾ, ਜੇ ਕੋਈ ਸਰਕਾਰ ਦੇ ਵਿਰੁੱਧ ਬੋਲਦਾ, ਸਰਕਾਰ ਇਹ ਚਾਹੁੰਦੀ ਆ ਵੀ ਸਾਡੇ ਗੁਣ ਗਾਉਣ ਕਰੋ ਤੁਸੀਂ, ਪਰ ਝੂਠ ਰੱਜ ਕੇ ਬੋਲੋ, ਪਰ ਸਾਡੀਆਂ ਜਿਹੜੀਆਂ ਝੂਠੀਆਂ ਸਿਫਤਾਂ ਕਰੋ। ਜੇ ਕੋਈ ਸੱਚੀ ਗੱਲ ਕਹਿੰਦਾ ਉਹਨੂੰ ਦੱਬੋ, ਐਦਾਂ ਨਹੀਂ ਗੱਲ ਕੰਮ ਜਿਹੜੀਆਂ ਵਾਅਦੇ ਕਰੇ ਆ ਸਰਕਾਰ ਨੇ, ਉਹ ਵਾਅਦਿਆਂ ਤੇ ਖਰਾ ਉਤਰਨਾ ਚਾਹੀਦਾ। ਪਰ ਇਹ ਸਰਕਾਰ ਨੇ 2 ਸਾਲ 'ਚ ਪੰਜਾਬ ਦਾ ਕਚੁੰਬੜ ਕੱਢ ਦਿੱਤਾ। ਅੱਜ ਇਸ ਕਰਕੇ ਘਰ ਘਰ ਪਰ ਦੁਬਾਰਾ ਫੇਰ ਲੋਕ ਅਵੇਅਰ ਹੋਏ ਆ, ਫੇਰ ਦਿੱਲੀ ਕੰਨੀ ਨੂੰ ਵੀ ਤਿਆਰੀ ਕਰੀ ਆ ਔਰ ਪੰਜਾਬ ਦੇ ਵਿਰੁੱਧ ਵੀ ਲੋਕ ਖੜੇ ਹੋਏ ਨੇ। ਪਰ ਇਹ ਮੈਂ ਇਹੀ ਬੇਨਤੀ ਕਰਦਾ ਜਿਹੜੀ ਹੈਗੀ ਆ ਸਰਕਾਰ ਨੂੰ ਵੀ ਕਿਸੇ ਨੂੰ ਧੱਕੇ ਨਾਲ ਨਾ ਦਬਾਓ। ਜੇ ਕੋਈ ਧਰਮ ਦੀ ਵੀ ਗੱਲ ਕਰਦਾ, ਜੇ ਕੋਈ ਪੰਥ ਦੀ ਗੱਲ ਕਰਦਾ, ਉਹਨਾਂ ਨੂੰ ਵੀ ਝੂਠੇ ਕੇਸ ਨਾ ਬਣਾਓ। ਦੇਖੋ, ਅਸੀਂ ਸਿਆਸੀ ਤਾਂ ਹੈ ਨਹੀਂ, ਗੈਰ ਰਾਜਨੀਤਿਕ, ਸਿਆਸਤ ਨੂੰ ਤਾਂ ਅਸੀਂ ਬੜੀ ਨਫ਼ਰਤ ਕਰਦੇ ਹਾਂ, ਪਰ ਇੱਕ ਗੱਲ ਸੱਚ ਕਹਿਣੀ ਤੇ ਰੁਕਾਂਗੇ ਨਹੀਂ। ਜਿਵੇਂ ਖਹਿਰਾ ਸਾਹਿਬ ਜਿਹੜੇ ਹੈਗੇ ਨੇ, ਉਹ ਕੱਲ੍ਹ ਪਰਸੋਂ ਬਰੀ ਹੋਏ ਨੇ ਜਿਹੜੇ ਕੇਸ 'ਚੋਂ, ਜਾਂ ਜ਼ਮਾਨਤ ਮਿਲੀ ਆ ਸੌਰੀ ਉਹਨਾਂ ਨੂੰ, ਉਹ ਦੂਜੇ ਕੇਸ 'ਚ ਫਸਾ ਦਿੱਤੇ। ਪਰ ਕਦ ਤੱਕ ਲੋਕਾਂ ਦੀ ਆਵਾਜ਼ ਬੰਦ ਕਰੋਗੇ? ਜਿਹੜਾ ਕੋਈ ਲੀਡਰ ਸੱਚੀ ਗੱਲ ਕਰਦਾ ਤਾਂ ਉਹਨਾਂ ਨੂੰ ਕਦ ਤੱਕ ਤੁਸੀਂ ਜੇਲ੍ਹਾਂ 'ਚ ਸਿੱਟੋਗੇ? ਸੋ ਮੈਨੂੰ ਇਉਂ ਲੱਗਦਾ ਸਰਕਾਰ ਨੂੰ ਇਹਨਾਂ ਚੀਜ਼ਾਂ ਤੋਂ ਪਿੱਛੇ ਹਟ ਕੇ ਪੰਜਾਬ ਦਾ ਧਿਆਨ ਦੇਣਾ ਚਾਹੀਦਾ ਔਰ ਸੈਂਟਰ ਸਰਕਾਰ ਨੇ ਜੋ ਵਾਅਦੇ ਕੀਤੇ ਉਹਨਾਂ ਨੂੰ ਵਾਅਦਿਆਂ ਨੂੰ ਪੂਰਾ ਕਰਨਾ ਚਾਹੀਦਾ।
ਪ੍ਰਧਾਨ ਜੀ, ਗੱਲ ਆ ਜਾਂਦੀ ਫਿਰ ਕਿਸਾਨੀ ਤੇ, ਕਿਸਾਨੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੈਨਸ਼ਨ ਦੀ ਜਿਹੜੀ ਉਮਰ ਹੱਦ ਰੱਖੀ 65 ਸਾਲ ਤੇ 2.5 ਏਕੜ ਤੱਕ ਸਰਕਾਰ ਨੇ ਰੱਖਿਆ ਬਈ ਪੈਨਸ਼ਨ ਲਾਗੂ ਹੋਊਗੀ, ਪਰ ਪੈਨਸ਼ਨਾਂ ਕੱਟੀਆਂ ਜਾ ਰਹੀਆਂ। 2.5 ਏਕੜ ਵਾਲਾ ਜੇ ਆਪਦੀ ਫਸਲ ਵੇਚਦਾ, ਉਹਦਾ ਜੇ ਫਾਰਮ ਬਣਦਾ, ਫਿਰ ਉਹਦੇ ਤੇ ਕਿਉਂ ਪੈਨਸ਼ਨ ਕੱਟੀ?
ਦੇਖੋ, ਸਰਕਾਰ ਕਹਿੰਦੀ ਕੁਛ ਆ, ਕਰਦੀ ਕੁਛ ਆ। ਸਰਕਾਰ ਜਦੋਂ ਵੀ ਕੋਈ ਚੀਜ਼ ਬਣਾਉਂਦੀ ਆ, ਕੋਈ ਕਾਨੂੰਨ ਬਣਾ ਦਿੰਦੀ ਆ, ਜਦੋਂ ਉਹਦਾ ਨਾ ਆਪਣਾ ਉਹਦੇ ਵਿੱਚ ਇਹੋ ਜਿਹੇ ਨੁਕਤੇ ਰੱਖ ਲੈਂਦੇ ਆ। ਜਦੋਂ ਉਹ 58 ਸਾਲ ਚੱਲਦੀ ਸੀ ਤਾਂ ਸਰਕਾਰ ਨੂੰ 65 ਸਾਲ ਕਰਨ ਦੀ ਕੀ ਲੋੜ ਆ? ਅੱਜ ਜੇ ਦੇਖਿਆ ਜਾਵੇ, ਅੱਜ ਦੇ ਹਾਲਾਤਾਂ ਮੁਤਾਬਕ ਜਿੱਕਣ ਭੱਜ ਨੱਠ ਦੀ ਦੌੜ ਆ ਜਾਂ ਸਰਕਾਰਾਂ ਨੇ ਲੋਕਾਂ ਨੂੰ ਦਬਾਇਆ ਹੋਇਆ, ਲੋਕਾਂ ਨੂੰ ਅੰਡਰ ਪ੍ਰੈਸ਼ਰ 'ਚ ਸਰਕਾਰਾਂ ਦੇ ਜਿਉਂਦੇ ਨੇ, ਕਿਆ ਤੁਹਾਨੂੰ ਲੱਗਦਾ ਵੀ 65 ਸਾਲ ਹਰ ਇੱਕ ਬੰਦੇ ਦੀ ਉਮਰ ਹੈਗੀ ਆ? ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਿਹੜੀ ਸਰਕਾਰ ਕਰਦੀ ਆ, ਉਹ ਸਾਰਾ ਕੁਝ ਗਲਤ ਕਰ ਰਹੀ ਆ। ਔਰ ਜਿਹੜੀ 2.5 ਕਿੱਲਿਆਂ ਦੀ ਤੁਸੀਂ ਗੱਲ ਕੀਤੀ ਆ, ਇੱਕ ਏਕੜ ਵਾਲਾ ਵੀ ਹੈਗਾ। ਜੇ ਸਰਕਾਰ ਕਹਿੰਦੀ ਆ ਵੀ ਸਾਨੂੰ ਟੈਕਸ ਆਵੇ ਜਿਹੜੀ GST ਲੱਗੀ ਆ, ਤਾਂ ਉਹਨੇ ਫਸਲ ਤਾਂ ਸਬਜ਼ੀ ਵੀ ਲੈ ਕੇ ਜਾਣੀ ਆ ਕਿਸਾਨ ਨੇ, ਇੱਕ ਏਕੜ ਵਾਲੇ ਨੇ ਵੀ, ਤਾਂ ਉੱਥੇ ਵੀ ਤਾਂ ਜੇ ਫਾਰਮ ਮਿਲਦਾ। ਫਿਰ ਇਹਦਾ ਮਤਲਬ ਜਿਹਨੂੰ ਜੇ ਫਾਰਮ ਮਿਲੂਗਾ ਉਹਦੀ ਤੁਸੀਂ ਪੈਨਸ਼ਨ ਕੱਟ ਦੋਗੇ, ਗਾਂਹ ਵਾਲਿਆਂ ਨੂੰ ਤਾਂ ਪੈਨਸ਼ਨ ਕੀ ਲੱਗਣੀ ਆ? ਜਿਨ੍ਹਾਂ ਨੂੰ ਪਹਿਲੇ ਪੈਨਸ਼ਨ ਮਿਲਦੀ ਸੀ, ਸਰਕਾਰ ਨੇ ਉਹਨਾਂ ਦੀਆਂ ਵੀ ਕੱਟਤੀਆਂ। ਤਾਂ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ। ਦੇਖੋ, ਸਰਕਾਰ ਆਪ ਦੇ MLA ਦੀਆਂ ਪੈਨਸ਼ਨਾਂ ਵਧਾ ਸਕਦੇ ਆ, ਉਦੋਂ ਕੋਈ ਵੀ ਚਾਹੇ ਵਿਧਾਨ ਸਭਾ ਹੋਵੇ, ਉਦੋਂ ਕੋਈ ਰੌਲਾ ਨਹੀਂ ਪੈਂਦਾ। ਜਦੋਂ ਐਮਪੀਆਂ ਨੇ ਆਪਣੀ ਪੈਨਸ਼ਨ ਵਧਾਉਣੀ ਆ ਜਾਂ ਇਹਨਾਂ ਨੇ ਭੱਤੇ ਵਧਾਉਣੇ ਆ, ਉਦੋਂ ਲੋਕ ਸਭਾ ਦੇ ਵਿੱਚ ਕੋਈ ਰੌਲਾ ਨਹੀਂ ਪੈਂਦਾ। ਪਰ ਜਦੋਂ ਪੰਜਾਬ ਦੇ ਲੋਕਾਂ ਲਈ ਜਾਂ ਭਾਰਤ ਦੇ ਲੋਕਾਂ ਲਈ ਕੋਈ ਚੰਗੀ ਗੱਲ ਲਿਆਉਣੀ ਹੁੰਦੀ ਆ, ਉਦੋਂ ਇਹ ਸਿਆਸੀ ਲੋਕਾਂ ਨੂੰ ਬੜਾ ਦਰਦ ਤੇ ਤਕਲੀਫ ਹੁੰਦਾ। ਪਤਾ ਨਹੀਂ ਕਹੇ ਕਹੇ ਜੇ ਕਾਲੇ ਕਾਨੂੰਨ ਲਿਆ ਰਹੀ ਆ ਸੈਂਟਰ ਸਰਕਾਰ, ਕਿਉਂਕਿ ਆਉਣ ਵਾਲਾ ਟਾਈਮ ਭਾਰਤ ਲਈ ਬਹੁਤਾ ਚੰਗਾ ਨਹੀਂ ਹੈਗਾ। ਸੋ ਇਸ ਕਰਕੇ ਲੋਕ ਅਵੇਅਰ ਹੋ ਰਹੇ ਆ, ਲੋਕਾਂ ਦੀ ਜਿਹੜੀ ਕਿਸਾਨ ਆ ਦੁਬਾਰਾ ਉੱਠੇ ਨੇ, ਮਜ਼ਦੂਰ ਦੁਬਾਰਾ ਉੱਠੇ ਨੇ। ਔਰ ਜਿੱਕਣ ਹੋਣਾ 2 ਦਿਨ ਦੇ ਵਿੱਚ ਵਿੱਚ, ਇੱਕ ਦਿਨ ਦੇ ਵਿੱਚ ਹੀ ਰੋਡ ਜਾਮ ਹੋ ਗਏ ਸੀ, ਪੈਟਰੋਲ ਪੰਪਾਂ ਤੇ ਕਿਹੜੇ ਹਾਲਾਤ ਬਣ ਗਏ ਸੀ। ਆਉਣ ਵਾਲਾ ਟਾਈਮ ਜਿਹੜਾ ਪਾਣੀ ਦਾ ਵੀ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ, ਉੱਥੇ ਸਰਕਾਰ ਦੀਆਂ ਨਲਾਇਕੀਆਂ। ਇਕੱਲਾ ਪੰਜਾਬ ਦੇ ਵਿੱਚ ਜੇ ਕਿਸਾਨ ਝੋਨੇ ਦੀ ਖੇਤੀ ਕਰਦਾ, ਹੁਣ ਕਿੰਨੂ ਵਾਲੇ ਆ, ਉਹ ਬਦਲਾਅ ਦੀ ਖੇਤੀ ਆ, ਆਹ ਜਿਹੜਾ ਨਰਮ ਹੈ, ਜਿਹੜੀਆਂ ਵੀ ਖੇਤੀ ਬਦਲਾਅ ਵਾਲੀ ਲੋਕ ਕਰਦੇ ਨੇ, ਆਲੂਆਂ ਨੂੰ ਕਿੰਨੀ ਬਿਮਾਰੀ ਪਈ ਆ, ਪਰ ਕਿਤੇ ਪਿੰਡਾਂ ਦੇ ਵਿੱਚ ਤੁਹਾਨੂੰ ਕੋਈ ਵੀ ਅਫੀਸਰ ਜਾਂ ਖੇਤੀਬਾੜੀ ਮਹਿਕਮਾ ਜਾਂ MLA ਸਾਹਿਬ ਜਾਂ ਮੰਤਰੀ, ਸਰਕਾਰ ਕਿਤੇ ਲੱਭੀ ਨਹੀਂ। ਹਜ਼ਾਰਾਂ ਦੇ ਹਜ਼ਾਰ ਏਕੜ ਕਿਸਾਨਾਂ ਨੇ ਆਲੂ ਦੇ ਵਾਹ ਦਿੱਤੇ, ਤਾਂ ਜਾਏ ਤਾਂ ਜਾਏ ਕਿੱਥੇ? ਕਿਸਾਨ ਤਾਂ ਅਵੇਅਰ ਬਦਲਾਅ ਵਾਲੀਆਂ ਫਸਲਾਂ ਵੱਲ ਆਉਣਾ ਚਾਹੁੰਦਾ, ਪਰ ਸਰਕਾਰ ਬਾਂਹ ਨਹੀਂ ਫੜਨੀ ਚਾਹੁੰਦੀ। ਤਾਂ ਸਰਕਾਰ ਹੁਣ ਕਿਸਾਨ ਨੂੰ ਇਹ ਲੱਗਦਾ ਵੀ ਜਦ ਤੱਕ ਅਸੀਂ ਸੰਘਰਸ਼ ਨਹੀਂ ਕਰਾਂਗੇ, ਸਰਕਾਰ ਕਿਸਾਨ ਦਾ ਕੋਈ ਹੱਲ ਹੈ ਨਹੀਂ।
ਮਨਪ੍ਰੀਤ ਜੀ, ਵੱਡਾ ਕਾਫਲਾ ਲੈ ਕੇ ਚੱਲੇ, ਇੱਕ ਇੱਕ ਕਰਕੇ ਜਿਹੜੀ ਕਿਸਾਨਾਂ ਦੀ ਸਹੂਲਤਾਂ ਖੋਹੀ ਜਾ ਰਹੀ ਹੈ, ਦੇਣੀਆਂ ਤਾਂ ਕੀ ਹੈ ਸਰਕਾਰਾਂ ਨੇ, ਇੱਕ ਇੱਕ ਕਰਕੇ ਖੋਹੀ ਜਾ ਰਹੀ ਆ। ਮੁੜ ਤੋਂ ਫਿਰ ਜਿਹੜਾ ਸੰਘਰਸ਼ ਆ ਕਿਸਾਨ ਜਥੇਬੰਦੀਆਂ ਵੱਲੋਂ ਵਿੱਢਿਆ ਗਿਆ, ਕੀ ਕਹਿਣਾ?
ਮੈਂ ਤਾਂ ਇਹ ਕਹੂੰਗਾ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਮੋਦੀ ਸਰਕਾਰ ਦੇ ਰਾਹਾਂ ਉੱਤੇ ਚੱਲ ਪਈ ਆ, ਉਹਦੇ ਮੁਤਾਬਿਕ ਹੀ ਉਹ ਕਾਲੇ ਕਾਨੂੰਨ ਲਾਗੂ ਕਰ ਰਹੀ ਆ ਤੇ ਉਹਨਾਂ ਮੁਤਾਬਿਕ ਹੀ ਉਹ ਉਹਨਾਂ ਦੇ ਰਾਹਾਂ ਤੇ ਚੱਲ ਕੇ ਸਾਰੇ ਕਾਨੂੰਨ ਜਿਹੜੇ ਉਹ ਲਾਗੂ ਕਰ ਰਹੀ ਆ। ਪਰ ਪੰਜਾਬ ਸਰਕਾਰ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਦਾ ਬਹੁਤ ਹੀ ਮਾੜਾ ਚਿਹਰਾ ਉਹ ਵੇਖਣ ਨੂੰ ਮਿਲੇਗਾ। ਠੀਕ ਆ, ਜਿਹੜਾ ਸਾਡਾ ਯੂਥ ਆ ਉਹ ਇਸ ਚੀਜ਼ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਿਹਾ ਹੈ। ਜੇ ਡਰਾਈਵਰਾਂ ਦੀ ਗੱਲ ਚੱਲੀਏ ਤੇ ਡਰਾਈਵਰਾਂ ਨੂੰ ਇਹਨਾਂ ਨੇ 10 ਲੱਖ ਰੁਪਇਆ ਜੁਰਮਾਨਾ, 10 ਲੱਖ ਸਾਲ ਦੀ ਸਜ਼ਾ ਤੇ 7 ਲੱਖ ਰੁਪਇਆ ਜੁਰਮਾਨਾ ਕੀਤਾ। 7-8 ਹਜ਼ਾਰ ਰੁਪਇਆ ਡਰਾਈਵਰ ਤਨਖਾਹ ਲੈਣ ਵਾਲਾ ਉਹ 7 ਲੱਖ ਜੁਰਮਾਨਾ ਕਿੱਥੋਂ ਭਰ ਦੇਗਾ? ਤੇ ਪੰਜਾਬ ਸਰਕਾਰ ਨੂੰ ਇਹਨਾਂ ਮਾੜੀਆਂ ਨੀਤੀਆਂ ਦਾ ਜਿਹੜਾ ਵਾ ਉਹ ਇਹਨਾਂ ਨੂੰ ਸਾਨੂੰ ਵਿਰੋਧ ਕਰਨਾ ਚਾਹੀਦਾ ਵਾ ਤੇ ਸਾਨੂੰ ਕਿਸਾਨ ਆਗੂਆਂ ਦੇ ਸਾਰਿਆਂ ਦੇ ਨਾਲ ਖੜਨਾ ਚਾਹੀਦਾ।
ਗੱਲ ਉੱਥੇ ਆ ਜਾਂਦੀ ਆ, ਕਿਸਾਨ ਆ ਜਿਹੜੇ ਪੂਰੇ ਵਰਲਡ ਦਾ ਪੇਟ ਪਾਲਦਾ ਤੇ ਅੱਜ ਕਿਸਾਨ ਫਿਰ ਦਰ ਦਰ ਠੋਕਰਾਂ ਖਾ ਰਿਹਾ। ਸਰਕਾਰਾਂ ਕਿਉਂ ਨਹੀਂ ਦੇਖ ਰਹੀਆਂ, ਕਿਉਂ ਨਹੀਂ ਮੰਗਾਂ ਪੂਰੀਆਂ ਹੁੰਦੀਆਂ? ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ, ਬੇਸਿੱਟਾ ਰਹੀਆਂ।
ਪਤਾ ਗੱਲ ਕੀ ਜੀ, ਇਹ ਸਾਰੇ ਝੂਠੇ ਵਾਅਦੇ ਕਰਦੀਆਂ ਸਰਕਾਰਾਂ। ਮੋਦੀ ਸਰਕਾਰ ਨੇ ਵੀ ਵਾਅਦੇ ਕੀਤੇ ਦਿੱਲੀ, ਉਹ ਨਹੀਂ ਪੂਰੇ ਹੋਏ, ਉਹ ਨਾ ਉਹਨਾਂ ਦਾ ਕੋਈ ਲਿਖਤੀ ਆਰਡਰ ਦਿੱਤਾ। ਉਸੇ ਤਰ੍ਹਾਂ ਇਹ ਪੰਜਾਬ ਸਰਕਾਰ ਵੀ ਉਹਨਾਂ ਰਾਹਾਂ ਤੇ ਚੱਲ ਕੇ ਜੋ ਝੂਠੇ ਵਾਅਦੇ ਕਰਕੇ ਬਾਅਦ ਚੋਂ ਵਾਅਦੇ ਪੂਰੇ ਨਹੀਂ ਕਰਦੇ ਪਏ, ਉਹਨਾਂ ਰਾਹਾਂ ਤੇ ਸਾਰਾ ਕੁਝ ਇਹਨਾਂ ਦਾ ਕਰਦਾ।
ਜੇਕਰ ਹਜੇ ਵੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੀ ਰੂਪਰੇਖਾ ਕੀ ਹੈ?
ਜੇਕਰ ਹਜੇ ਵੀ ਸਾਡੀਆਂ ਬਰਨਾਲੇ ਇਕੱਠ ਕਰਨ ਦੇ ਮੁਤਾਬਕ ਵੀ ਸਾਡੀਆਂ ਨਾ ਮੰਗਾਂ ਮੰਨੀਆਂ ਗਈਆਂ ਤਾਂ ਅਸੀਂ ਦਿੱਲੀ ਨੂੰ ਕੂਚ ਕਰਾਂਗੇ 13 ਫਰਵਰੀ ਨੂੰ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉੱਥੇ ਇਕੱਠ ਕਰਾਂਗੇ, ਪੱਕੇ ਮੋਰਚੇ ਲਾਵਾਂਗੇ।
ਪੱਕੇ ਮੋਰਚੇ।
ਜਿਵੇਂ ਪਹਿਲਾਂ ਲੱਗੇ ਸੀ ਉਵੇਂ ਹੁਣ ਫਿਰ ਲੱਗਣ।
ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਆ, ਉਹਨਾਂ ਦਾ ਇਹੀ ਕਹਿਣਾ ਕਿ ਜੇਕਰ ਸਾਡੀਆਂ ਮੰਗਾਂ ਅਜੇ ਵੀ ਸਰਕਾਰਾਂ ਪ੍ਰਵਾਨ ਨਹੀਂ ਕਰਦੀਆਂ, ਅੱਜ ਦੀ ਮਹਾਂ ਪੰਚਾਇਤ 'ਚ ਵੀ ਜੇ ਸੁਣਵਾਈ ਨਹੀਂ ਹੁੰਦੀ ਤਾਂ 13 ਫਰਵਰੀ ਨੂੰ ਵੱਡੇ ਪੱਧਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ ਨਾਲ ਲੈ ਕੇ ਮੁੜ ਤੋਂ ਦਿੱਲੀ ਦੇ ਵਿੱਚ ਪੱਕੇ ਮੋਰਚੇ ਲਾਉਣਗੇ, ਜਿਸ ਦੇ ਜ਼ਿੰਮੇਵਾਰ ਕੇਂਦਰ ਅਤੇ ਪੰਜਾਬ ਸਰਕਾਰ ਹੋਣਗੀਆਂ। ਕੈਮਰਾਮੈਨ ਨਿਸਾਰ ਦੇ ਨਾਲ ਸੰਤ ਸਿੰਘ ਰੌਲੀ, PTC news, Moga.